ਦੁਆਬਾ ਕਿਸਾਨ ਵੈਲਫੇਅਰ ਕਮੇਟੀ ਦੇ ਕਿਸਾਨ ਆਗੂਆਂ ਦੀ ਅੱਜ ਇੱਕ ਮੀਟਿੰਗ ਭੋਗਪੁਰ ਨੇੜੇ ਪਿੰਡ ਚਰੜ ਵਿੱਚ ਹੋਈ। ਇਲਾਕੇ ਦੇ ਕਿਸਾਨ ਤੇ ਨੌਜਵਾਨ ਇਸ ਮੀਟਿੰਗ ਵਿੱਚ ਸ਼ਾਮਲ ਹੋਏ ਤੇ ਇਸ ਮੀਟਿੰਗ ਵਿੱਚ ਕਿਸਾਨ ਆਗੂਆਂ ਨੇ 12 ਤਰੀਕ ਨੂੰ ਖਨੌਰੀ ਬਾਰਡਰ ਵਿਖੇ ਹੁੰਮ ਹੁਮਾ ਕੇ ਪਹੁੰਚਣ ਦੇ ਇਕੱਠ ਦੀ ਅਪੀਲ ਕੀਤੀ ਹੈ। ਇਸ ਮੌਕੇ ਦੁਆਬਾ ਕਿਸਾਨ ਵੈਲਫੇਅਰ ਕਮੇਟੀ ਵੱਲੋਂ ਕਿਸਾਨ ਯੂਥ ਵਿੰਗ ਦੀ ਇਕਾਈ ਦੇ ਪ੍ਰਧਾਨ ਰਾਜਨਵੀਰ ਸਿੰਘ ਨੂੰ ਬਣਾ ਕੇ ਜ਼ਿੰਮੇਵਾਰੀ ਸੌਂਪੀ ਹੈ। ਕਿਸਾਨ ਤੇ ਹੋਰ ਨੌਜਵਾਨ ਇਸ ਮੀਟਿੰਗ ਵਿੱਚ ਸ਼ਾਮਲ ਹੋਏ ਤੇ ਵਿਚਾਰ ਚਰਚਾ ਹੋਈ।
ਬੁੱਟਰ ਸਾਹਿਬ, ਅੱਜ ਪਿੰਡ ਚੱਲੜ ਦੇ ਵਿੱਚ ਜਿਹੜਾ ਆ ਕਿਸਾਨਾਂ ਦੀ ਜਿਹੜੀ ਇਹ ਮੀਟਿੰਗ ਹੋਈ, ਇਸ ਮੀਟਿੰਗ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਪਿੰਡ ਚਰੜ ਤਹਿਸੀਲ ਭੋਗਪੁਰ ਦੇ ਵਿੱਚ ਮੀਟਿੰਗ ਹੋਈ ਆ ਜੀ, ਇਹ 12 ਤਰੀਕ ਨੂੰ ਡੱਲੇਵਾਲ ਸਾਹਿਬ ਦੀ ਕਾਲ ਦੇ ਉੱਤੇ ਮੀਟਿੰਗ ਕੀਤੀ ਗਈ ਹੈ ਜੀ। ਖਨੌਰੀ ਇਕੱਠ ਹੋਣਾ 12 ਤਰੀਕ ਨੂੰ, ਉਹਦੇ ਵਾਸਤੇ ਸਾਰੇ ਵੀਰਾਂ ਨੂੰ ਲਾਮਬੰਦ ਕੀਤਾ ਹੈ ਜੀ ਤੇ ਖਨੌਰੀ ਵਾਸਤੇ ਵਹੀਰਾਂ ਕੱਤ ਕੇ ਉੱਥੇ ਪਹੁੰਚਣਗੇ ਸਾਰੇ ਪੁਰਜੋਰ ਨਾਲ ਜੀ।
ਅੱਜ ਕਿਸੇ ਇਕਾਈ ਦਾ ਜਿਹੜਾ ਗਠਨ ਕੀਤਾ ਗਿਆ, ਉਸ ਬਾਰੇ ਕੀ ਕਹਿਣਾ ਜੀ?
ਹਾਂਜੀ, ਇਹ ਯੂਥ ਦੀ ਇਕਾਈ ਦਾ ਆਪਾਂ ਗਠਨ ਕੀਤਾ ਹੈ ਜੀ। ਰਾਜਵੀਰ ਸਿੰਘ ਨੂੰ, ਕੰਗ ਸਾਹਿਬ ਨੂੰ ਪ੍ਰਧਾਨ ਬਣਾਇਆ ਜੀ ਚਰੜ ਪਿੰਡ ਦਾ, ਤੇ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਹੈ ਜੀ ਇਕਾਈ ਦਾ। ਤੇ ਪਰ ਸਾਰਿਆਂ ਨੂੰ ਪੁਰਜੋਰ ਬੇਨਤੀ ਹੈ ਜੀ ਕਿ ਉੱਥੇ ਖਨੌਰੀ ਬਾਰਡਰ ਤੇ ਪਹੁੰਚਣਾ 12 ਤਰੀਕ ਨੂੰ ਜੀ।
ਜਿਸ ਤਰ੍ਹਾਂ ਹੋਰ ਵੀ ਜਿਹੜੇ ਨੌਜਵਾਨ ਆ, ਉਹਨਾਂ ਨੂੰ ਤੁਸੀਂ ਕੁਝ ਕਹਿਣਾ ਚਾਹੋਗੇ?
ਨੌਜਵਾਨਾਂ ਨੂੰ ਬੇਨਤੀ ਹੈ ਜੀ ਵੀ ਆਪਣੇ ਹੱਕਾਂ ਵਾਸਤੇ ਜੇ ਆਪਾਂ ਲਾਮਬੰਦ ਹੋਈਏ ਤਾਂ ਬਹੁਤ ਵਧੀਆ ਹੈ ਜੀ। ਜਿੱਦਾਂ ਪਿਛਲੀ ਵਾਰੀ ਆਪਾਂ ਦੇਖ ਚੁੱਕੇ ਹਾਂ ਵੀ ਝੋਨੇ ਦੀ ਫਸਲ 'ਤੇ ਆਪਾਂ ਨੂੰ 2-200 ਰੁਪਇਆ, 100-100 ਰੁਪਇਆ ਕੱਟ ਲਵਾਉਣਾ ਪਿਆ ਆ। ਜੇ ਆਪਾਂ ਸਾਰੇ ਇਕੱਠੇ ਹੋਵਾਂਗੇ ਤਾਂ ਆਪਾਂ ਨੂੰ ਇਹ ਚੀਜ਼ਾਂ ਦਾ ਸਾਹਮਣਾ ਨਹੀਂ ਕਰਨਾ ਪਊਗਾ ਜੀ। ਵੀ ਸਾਰੀਆਂ ਫਸਲਾਂ ਦੇ ਉੱਤੇ MSP ਦਿੱਤੀ ਜਾਵੇ, ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕੀਤਾ ਜਾਵੇ, ਫਿਰ ਇਹ ਆਪਾਂ ਨੂੰ ਜਿਹੜਾ ਜੋ ਵੀ ਕਰਨਾ ਪੈਂਦਾ ਆ, ਵੀ ਕੋਈ ਧਰਨਾ ਲਾਉਣਾ ਪੈਂਦਾ, ਆਪਾਂ ਨੂੰ ਇਸ ਚੀਜ਼ ਦਾ ਸਾਹਮਣਾ ਨਾ ਕਰਨਾ ਪਵੇ ਜੀ।
ਰਾਜਨਵੀਰ ਜੀ, ਅੱਜ ਤੁਹਾਨੂੰ ਕਿਸਾਨ ਵਿੰਗ ਯੂਥ ਦੀ ਜਿਹੜੀ ਇਹ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਜੀ ਤੁਹਾਡਾ ਪ੍ਰੈਸ ਨਿਊਜ਼ ਟੀਵੀ ਦਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਇਸ ਪ੍ਰੋਗਰਾਮ 'ਚ ਸ਼ਾਮਲ ਹੋਏ। ਤੇ ਉਸ ਤੋਂ ਉਪਰੰਤ ਮੈਂ ਧੰਨਵਾਦ ਕਰੂੰਗਾ ਸਾਡੀ ਦੁਆਬਾ ਕਿਸਾਨ ਸੰਘਰਸ਼ ਕਮੇਟੀ ਦਾ, ਜਿਨ੍ਹਾਂ ਨੇ ਸਾਨੂੰ ਇਸ ਕਾਬਲ ਸਮਝਿਆ, ਤੇ ਮੈਂ ਇਹੀ ਆਸ ਕਰਦਾ ਵੀ ਮੈਂ ਉਹਨਾਂ ਦੀਆਂ ਉਮੀਦਾਂ 'ਤੇ ਖਰਾ ਉਤਰੂੰਗਾ। ਤੇ ਬਾਕੀ ਜਿੱਦਾਂ ਤੁਹਾਨੂੰ ਸਭ ਨੂੰ ਪਤਾ ਹੈ, ਡੱਲੇਵਾਲ ਸਾਹਿਬ ਭੁੱਖ ਹੜਤਾਲ 'ਤੇ ਬੈਠੇ ਹੋਏ ਆ ਤੇ 12 ਤਰੀਕ ਦੇ ਉਹਨਾਂ ਦੀ ਕਾਲ ਆ ਵੀ ਸਾਰੇ ਖਨੌਰੀ ਬਾਰਡਰ 'ਤੇ ਪਹੁੰਚੋ, ਤੇ ਆਪਾਂ ਵੀ ਪਹੁੰਚ ਰਹੇ ਹਾਂ ਜਥੇ ਨਾਲ। ਤੇ ਮੇਰੇ ਵੀਰ ਸਾਰੇ ਜਿਹੜੇ ਇਸ ਚੈਨਲ ਰਾਹੀਂ ਤੁਹਾਨੂੰ ਦੇਖ ਰਹੇ ਆ, ਉਹ ਵੀ ਸਾਰੇ ਆਪਣੇ ਘਰੋਂ ਮੇਰੇ ਵੀਰ ਨਿਕਲ ਕੇ ਤੇ ਇੱਥੇ ਬਾਰਡਰ 'ਤੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।